ਸਰਕਾਰੀ ਨੌਕਰੀ ਜੋ ਪਹਿਲਾਂ ਨਜਵਾਨਾਂ ਲਈ ਸੁਪਨੇ ਦੀ ਤਰ੍ਹਾਂ ਹੁੰਦੀ ਸੀ ਹੁਣ ਹਕੀਕਤ ਬਣ ਗਈ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨੇਕ ਨੀਅਤ ਅਤੇ ਨੀਤੀਕਰਨ ਨਜਵਾਨ ਪੜ੍ਹ ਲਿਖ ਕੇ ਮਿਹਨਤ ਕਰਕੇ ਸਰਕਾਰੀ ਨੌਕਰੀਆਂ ਲੈ ਰਹੇ ਹਨ ਮਿਸ਼ਨ ਰੋਜ਼ਗਾਰ ਤਹਿਤ ਮਿਹਨਤੀ ਅਤੇ ਹੁਨਰਮੰਦ ਨਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ ਇਸੇ ਸੰਸਲੇ ਦੇ ਤਹਿਤ ਹੁਣ ਤੱਕ ਵੱਖ-ਵੱਖ ਵਿਭਾਗਾਂ ਚ ਬਿਨਾ ਕਿਸੇ ਸਿਫਾਰਿਸ਼ ਤੇ 55201 ਨੌکریاں ਦਿੱਤੀਆਂ ਜਾ ਚੁੱਕੀਆਂ ਹਨ ਪੰਜਾਬ ਸਰਕਾਰ ਨੌਜਵਾਨਾਂ ਨੂੰ ਰੋਜ਼ਗਾਰ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ ਬਲਕਿ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਵਿੱਚ ਖੁਸ਼ਹਾਲੀ ਆਈ ਹੈ ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਕਿਤੇ ਨਹੀਂ ਮਿਲਦੀ ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ ਆਪਣੇ ਕੋਲੇ ਪੈਸੇ ਨਹੀਂ ਹੈਗੇ ਹੁਣ ਸਰਕਾਰੀ ਨੌਕਰੀ ਪੜਾਈ ਦੇ ਬੇਸਤੇ ਮਿਲਦੀ ਹੈ ਮੈਰਿਟ ਤੇ ਬੇਸਤੇ ਮਿਲਦੀ ਹੈ ਪੜੋ ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆ ਪਾਊਗੀ ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜ਼ਿਆਦਾ ਆ ਗਏ ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ ਸੋ ਇਸ ਤਰ੍ਹਾਂ ਦਾ ਕਦੇ ਵੀ ਕੁਝ ਨਹੀਂ ਤਾ ਅਜਨਾਲਾ ਵਸਨੀਕਾਂ ਦੇ ਲਈ ਅਜਨਾਲਾ ਸਬ ਡਿਵੀਜ਼ਨ ਦੇ ਵਸਨੀਕਾਂ ਦੇ ਲਈ ਕੁਝ ਰਾਹਤ ਦੀ ਖਬਰ ਜ਼ਰੂਰ ਹੈ ਕਿ ਪਾਣੀ ਦਾ ਲੈਵਲ ਜਿਹੜਾ ਹੈ ਉਹ ਕੁਝ ਘਟਣਾ ਸ਼ੁਰੂ ਹੋ ਗਿਆ ਹੈ ਫਿਰ ਵੀ ਜਿਸ ਜਗ੍ਹਾ ਦੇ ਉੱਤੇ ਪਾਣੀ ਹੈ ਉੱਥੇ ਜਿਹੜੇ ਕਿਸ਼ਤੀਆਂ ਦੇ ਰਾਹੀ ਜਿਹੜੀ ਮਦਦ ਹੈ ਤੁਸੀਂ ਦੇਖ ਸਕਦੇ ਹੋ ਪਹਚਾਈ ਜਾ ਰਹੀ ਹੈ ਇਹ ਤਸਵੀਰਾਂ ਸਿੱਧੀਆਂ ਅਜਨਾਲਾ ਦੀਆਂ ਨੇ ਜਿਹੜੀ ਇੱਥੋਂ ਗੱਗੋਮਾਲ ਤੋਂ ਆਇਆ ਜਿਹੜੀ ਇੱਥੇ ਡੇਰਾ ਬਾਬਾ ਰਮਦਾਸ ਜੇਰਾ ਬਾਬਾ ਨਾਨਕ ਨੂੰ ਜੋ ਸੜਕ ਜਾਂਦੀ ਹੈ ਦਾ ਸਾਹਮਣੇ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜਿਹੜੇ ਪਾਣੀ ਦਾ ਜਿਸ ਲੈਵਲ ਦੇ ਉੱਤੇ ਲੈਵਲ ਹੈ ਤਾਂ ਗੱਡੀਆਂ ਜਿਹੜੀਆਂ ਕਿਉਂਕਿ ਬੀਤੇ ਕੱਲ ਇਸ ਪਾਣੀ ਦੇ ਵਿੱਚੋਂ ਜਿਹੜੀਆਂ ਕਾਰਾਂ ਜਾਂ ਫੋਰ ਵੀਲਰ ਸੀ ਉਹ ਨਹੀਂ ਸੀ ਨਿਕਲ ਪਾਰੇ ਪਰ ਹੁਣ ਜਿਹੜੀਆਂ ਕਾਰਾਂ ਨੇ ਕਿਉਂਕਿ ਪਾਣੀ ਦਾ ਲੈਵਲ ਜ਼ਰੂਰ ਕੁਝ ਨੀਵਾ ਹੋਇਆ ਹੈ ਤੇ ਇਸ ਪਾਸੇ ਜਿਹੜਾ ਪਾਣੀ ਦੇ ਜਿਹੜੇ ਹਾਲਾਤ ਨੇ ਪਾਣੀ ਜਿਹੜਾ ਹੈ ਇਸ ਜਗ੍ਹਾ 'ਤੇ ਪਹੁੰਚੇ ਸਮਾਜ ਸੇਵੀ ਜਥੇਬੰਦੀਆਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਇੱਥੇ ਡਟੀਆਂ ਹੋਈਆਂ ਨੇ ਕਿਸ਼ਤੀਆਂ ਦੇ ਰਾਹੀਂ ਜਿਹੜੀ ਮਦਦ ਹੈ ਉਹ ਪਹੁੰਚਾਈ ਜਾ ਰਹੀ ਹੈ ਔਰ ਆਮ ਲੋਕਾਂ ਤੱਕ ਇਹ ਮਦਦ ਜਿਹੜੀ ਹੈ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਧਾਰਮਿਕ ਜਥੇਬੰਦੀਆਂ ਇਸ ਪਾਸੇ ਕਿਸ਼ਤੀਆਂ ਦੀ ਡਾਇਰੈਕਟ ਸਵੇਰਾ ਦੀ ਜ਼ਰੀਏ ਸੀ ਕੱਲ ਰਿਪੋਰਟ ਸਾਂਝੀ ਕੀਤੀ ਸੀ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਬੀੜੀਆਂ ਦੇ ਜ਼ਰੀਏ ਜਿਹੜੇ ਲੋਕਾਂ ਤੱਕ ਜੋ ਬੰਦੀ ਸਮਗਰੀ ਹੈ ਪਹੁੰਚਾਈ ਜਾ ਰਹੀ ਹੈ ਔਰ ਲੋਕ ਜਿਹੜੇ ਨੇ ਰੈਸਕਿਊ ਕਰਕੇ ਵੀ ਤੁਸੀਂ ਦੇਖ ਸਕਦੇ ਹੋ ਲਿਆਂਦੇ ਜਾ ਰਹੇ ਨੇ ਸਮਾਨ ਜਿਹੜਾ ਕਿਸਤੀਆਂ ਦੇ ਵਿੱਚ ਰੱਖਿਆ ਸੀ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਜਿਹੜੀ ਹੈ ਪਰਿਵਾਰਾਂ ਦੇ ਨਾਲ ਕਰਾਂਗੇ ਇਸ ਪਾਸੋਂ ਦੀ ਜਾ ਕੇ ਕਿ ਜਿਹੜੇ ਲੋਕ ਨੇ ਇਹਨਾਂ ਨੂੰ ਕਿਸਤੀਆਂ ਦੇ ਰਾਹੀਂ ਰੈਸਕਿਊ ਕਰਕੇ ਜਰੂਰ ਲਿਆਂਦਾ ਗਿਆ ਹੈ ਪਰ ਕੁਝ ਪਾਣੀ ਜਿਹੜਾ ਹਾਲਾਂਕਿ بارش ਜਿਹੜੀ ਹੈ ਲਗਾਤਾਰ ਰੁਕ ਰੋਕ ਕੇ ਨਾਲਾ ਦੇ ਵਿੱਚ ਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਹੋ ਰਹੀ ਹੈ ਜਿਸ ਕਰਕੇ ਜਿਹੜਾ بارش ਦੇ ਵਿੱਚ بارش ਦਾ ਪਾਣੀ ਜਿਹੜਾ ਇਹ ਜਿਸ ਕਰਕੇ ਪਾਣੀ ਦਾ ਲੈਵਲ ਘਟਣ ਦਾ ਜਿਹੜਾ ਨਾਮ ਆ ਉਹ ਨਹੀਂ ਲੈ ਰਿਹਾ ਤਾਂ ਉਸ ਪਾਸੇ ਜਿਹੜੀਆਂ ਹੁਣ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਇਸ ਪਾਸੇ ਜਿਹੜਾ ਪਾਣੀ ਹੈ ਇਹ ਜ਼ਰੂਰ ਕੁਝ ਫੇਟਾਂ ਗਿਆ ਹੈ ਤੇ ਇਸ ਪਾਸੋਂ ਜ਼ਰੂਰ ਜਿਹੜਾ ਨਜ਼ਰ ਮਾਰੀ ਜਾਵੇ ਤਾਂ ਇਹ ਇਸ ਪਾਸੇ ਜਿਹੜੇ ਲੋਕ ਨੇ ਇਹਨਾਂ ਨੂੰ ਰੈਸਕਿਊ ਕਰਕੇ ਅੱਗੇ ਪਹੁੰਚਾਇਆ ਜਾ ਰਿਹਾ ਇਸ ਜਗ੍ਹਾ ਦੇ ਉੱਤੇ ਸਰ ਅੱਗੇ ਜਾ ਰਹੇ ਤੁਸੀਂ ਕੀ ਨਾਮ ਹੈ ਸਰ ਤੁਹਾਡਾ ਜੀ ਬਾਬਾ ਜੀ ਕੀ ਨਾਮ ਹੈ ਪ੍ਰਦੀਪ ਸਿੰਘ ਜੀ ਪ੍ਰਦੀਪ ਜੀ ਅੱਗੇ ਰਾਸ ਬੱਕਰੀ ਦੇਣ ਜਾ ਰਹੇ ਹੋ ਨਹੀਂ ਸਰ ਅਸੀਂ ਮੈਡੀਸਨ ਲੈ ਕੇ ਜਾ ਰਹੇ ਹਾਂ ਜੀ ਮੈਡੀਸਨ ਲੈ ਕੇ ਜਾ ਰਹੇ ਕਿੱਥੋਂ ਕਿਸ ਜਗ੍ਹਾ ਤੋਂ ਆਏ ਹੋ ਰੈਕੋਰ ਤੋਂ ਜੀ ਰੈਡ ਫੋਰ ਤੋਂ ਰੈਕੋਰ ਤੋਂ ਜੀ ਰੈਕੋਰ ਤੋਂ ਤੇ ਦਵਾਈਆਂ ਲੈ ਕੇ ਜਾ ਰਹੇ ਹੋ ਅੱਗੇ ਹਾਂਜੀ ਦਵਾਈਆਂ ਲੈ ਕੇ ਜਾ ਰਹੇ ਤੇ ਪਹਿਲਾਂ ਕਿਹੜਾ ਕਿ ਅੱਗੇ ਵੀ ਗਏ ਸੀ ਪਹਿਲਾ ਕਿਹੜਾ ਜੀ ਅੱਜ ਪਹਿਲਾ ਕਿਹੜਾ ਹਾਂਜੀ ਤਾਂ ਇਹ ਅੱਗੇ ਜਿਹੜੀ ਦਵਾਈ ਅੱਗੇ ਵੀ ਪਚਾਈ ਹੈ ਕਿ ਅੱਜ ਜਾ ਰਹੇ ਨਹੀਂ ਅਸੀਂ ਅੱਜ ਪਹਿਲੇ ਦਿਨ ਲੈ ਕੇ ਜਾ ਰਹੇ ਹਾਂ ਜੀ ਠੀਕ ਆ ਤਾਂ ਕਿੰਨੀ ਮੈਂ ਡਾਕਟਰਾਂ ਦੀ ਟੀਮ ਹੈ ਤੁਹਾਡੇ ਨਾਲ ਹਾਂਜੀ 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 ਤਾਂ ਇਹ ਜਿਹੜੀਆਂ ਜਿਹੜੀਆਂ ਹਿਊਮਨ ਮੈਡੀਸਨ ਨੇ ਇਹ ਕਿ ਜਿਸ ਤੋਂ ਇਲਾਵਾ ਵੈਟਰਨਰੀ ਡਾਕਟਰ ਵੀ ਟੀਮ ਗਈ ਤੁਹਾਡੇ ਨਾਲ ਨਹੀਂ ਨਹੀਂ ਦੂਜੀ ਮੈਡੀਸਿਨ ਹੀ ਹੈ ਜੀ ਵੈਟਰਨਰੀ ਡਾਕਟਰ ਦੀ ਨਹੀਂ ਹੈ ਠੀਕ ਹੈ ਠੀਕ ਹੈ ਤਾਂ ਤੁਹਾਡੀ ਐਨ ਜੀਓ ਆ ਕੋਈ ਜਾਂ ਆਪਣੇ ਤੌਰ ਤੇ ਸੇਵਾ ਨਹੀਂ ਨਹੀਂ ਸਾਡਾ ਆਪ ਦਾ ਕਲੀਨਿਕ ਹੈ ਜੀ ਆਪ ਦੀ ਬਿਲਕੁਲ ਤਾਂ ਇਹ ਰਾਏਕੋਟ ਤੋਂ ਤੁਸੀਂ ਦੇਖੋ ਪੂਰੇ ਪੰਜਾਬ ਤੋਂ ਲੋਕ ਜਿਹੜੇ ਨੇ ਇੱਥੇ ਪਹੁੰਚ ਰਹੇ ਨੇ ਔਰ ਮੈਡੀਕਲ ਸਪਲਾਈ ਜਿਹੜੀ ਹੈ ਇਹ ਤੋਂ ਅੱਗੇ ਹੜਪੀੜਤਾ ਦੇ ਲਈ ਪਹੁੰਚਾਈ ਜਾ ਰਹੀ ਹੈ ਇਹ ਸਿੱਧੀਆਂ ਤਸਵੀਰਾਂ ਅਜਨਾਲਾ ਦੀਆਂ ਨੇ ਬਾਬਾ ਜੀ ਕੁਝ ਪਾਣੀ ਕੱਢਣੋਂ ਤੇ ਘਟ ਹੋਇਆ ਲੱਗਦਾ ਹਾਂਜੀ ਹਾਂਜੀ ਕਾਫੀ ਘਟ ਹੋ ਗਿਆ 3 ਤੋਂ 4 ਫੁੱਟ ਘਟ ਹੋ ਗਿਆ ਹਾਂਜੀ ਹਾਂਜੀ ਘਟ ਹੋ ਗਿਆ ਪੱਕੇ ਪ੍ਰਬੰਧ ਕੀਤੇ ਸਾਰੇ ਪਾਸੇ ਹੈ ਐਦਾਂ ਹੀ ਅਜ ਤੁਹਾਨੂੰ ਪਤਾ ਫਿਰ ਪ੍ਰਬੰਧ ਨਹੀਂ ਸੰਤ ਨੂੰ ਅੱਗੋਂ ਕੱਢ ਕੇ ਵੀ ਲੈ ਆਉਣਾ ਜਲ ਪਾਣੀ ਵੀ ਦੇ ਕੇ ਆਉਣਾ ਪੈਣਾ ਪ੍ਰਬੰਧ ਕਰਾਂਗੇ ਤਾਂ ਫੇਰ ਹੀ ਸੂਤ ਆਊ ਕੰਮ ਜੀ ਬਿਲਕੁਲ ਇਹ ਜਿਹੜੀਆਂ ਤਸਵੀਰਾਂ ਅ ਅ ਜਿਹੜੇ ਟਰਾਲੀਆਂ ਪਰ ਪਰ ਇਸੇ ਤਰ੍ਹਾਂ ਹੀ ਲੋਕਾਂ ਦੀਆਂ ਜਾ ਰਹੀਆਂ ਨੇ ਟਰਾਲੀਆਂ ਪਰ ਕੇ ਦੂਸਰੇ ਪਾਸੇ ਕਿ ਜਿਹੜੇ ਲੋਕ ਵਸੇ ਹੋਏ ਨੇ ਔਰ ਇਹਨਾਂ ਨੂੰ ਪੀਣ ਵਾਲੇ ਪਾਣੀ ਤੋਂ ਲੈ ਕੇ ਹਾਦਿਸ ਜਿਹੜੀ ਵਿਵਸਥਾ ਇਸ ਜਗ੍ਹਾ ਦੇ ਉੱਤੇ ਕੀਤੀ ਗਈ ਆ ਤੇ ਅਪੀਲ ਕੀਤੀ ਜਾ ਰਹੀ ਆ ਲੋਕਾਂ ਨੂੰ ਕਿ ਜਿਹੜੀ ਵਸ ਤੋਂ ਬਾਅਦ ਇੱਥੇ ਜਿਹੜੀ ਰਾਹਸ ਵਗਰੀ ਕਿਉਂਕਿ ਬੀਤੇ ਕੱਲ ਜਿਹੜੀ ਕੱਲ ਗੱਲ ਸਾਹਮਣੇ ਆਈ ਸੀ ਉਸ ਸਭ ਦੇ ਵਿੱਚ ਜੋ ਇਹ ਪਤਾ ਲੱਗਾ ਸੀ ਕਿ ਜਿਹੜਾ ਚਾਰੇ ਦੀ ਸਮੱਸਿਆ ਜਿਆਦਾ ਵਧਦੀ ਜਾ ਰਹੀ ਆ ਕਿਉਂਕਿ ਚਾਰਾ ਜਿਹੜਾ ਹੈ ਉਹ ਜਿਹੜੇ ਮਾਲ ਡੰਗਰ ਅੱਗੇ ਫਸਿਆ ਉਹਨਾਂ ਦੇ ਲਈ ਜਿਹੜਾ ਉਹ ਜ਼ਰੂਰ ਕੁਝ ਘਟਿਆ ਇਹ ਤਾਂ ਉਸ ਦੀ ਡਿਮਾਂਡ ਵਧ ਕੀਤੀ ਗਈ ਸੀ ਪਰ ਹੁਣ ਚਾਰੇ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਰਾਹਤ ਦੀ ਤਾਂ ਜਿਹੜੇ ਰਾਸ਼ਨ ਪਾਣੀ ਆ ਉਸ ਨੂੰ ਉਹ ਲੈ ਕੇ ਪਹੁੰਚਦੇ ਨੇ ਸਾਹਮਣੇ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਬੇੜੀਆਂ ਦੇ ਜ਼ਰੀਏ ਜਿਹੜੀ ਹੜਪੀੜਤਾ ਤੱਕ ਜਿਹੜੀ ਮਦਦ ਹੈ ਉਹ ਪਹੁੰਚਾਈ ਜਾ ਰਹੀ ਹੈ ਭਾਵੇਂ ਖਾਣ ਪੀਣ ਵਾਲਾ ਸਮਾਨ ਹੋਵੇ ਭਾਵੇਂ ਜਿਹੜੀਆਂ ਦਵਾਈਆਂ ਮੈਡੀਸਿਨ ਹੋਣ ਕਿਉਂਕਿ ਵਕ ਵਕ ਥਾਵਾਂ ਦੇ ਉੱਤੇ ਮੈਡੀਕਲ ਕੈਂਪੋ ਵੀ ਬੀਤੇ ਕੱਲ ਜ਼ਰੂਰ ਲਗਾਏ ਗਏ ਸੀ ਤਾਂ ਇਸ ਪਾਸੋਂ ਜਿਹੜੇ ਪਾਸੋਂ ਦਿਖਾ ਦਿੰਨੇ ਆ ਤੁਹਾਨੂੰ ਅਜਨਾਲਾ ਦੇ ਅਗਲੇ ਪਾਸੇ ਜਿਹੜੇ ਤਕਰੀਬਨ 50 ਦੇ ਕਰੀਬ ਪਿੰਡ ਪ੍ਰਭਾਵਿਤ ਹੋਏ ਨੇ ਅੱਜ ਪੰਜਾਬ ਦੇ ਗਵਰਨਰ ਗੁਲਾਬਜੰਦ ਕਟਾਰੀਆ ਵੀ ਇਸ ਖੇਤਰ ਦਾ ਨਰੀਖਣ ਕਰਨ ਦੇ ਲਈ ਪਹੁੰਚ ਰਹੇ ਨੇ ਔਰ ਸਾਹਮਣੇ ਜੇ ਝਾਤੀ ਮਾਰੀ ਜਾਵੇ ਤਾਂ ਟਰਾਲੀਆਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਸ ਪਾਸੇ ਜਿਹੜੀਆਂ ਭਰ-ਭਰ ਕੇ ਪਹੁੰਚ ਰਹੀਆਂ ਨੇ ਲੋਕ ਜਿਹੜੇ ਨੇ ਮਦਦ ਲੈ ਕੇ ਮੋਟਰਸਾਈਕਲਾਂ ਦੇ ਉੱਤੇ ਵੀ ਮਦਦ ਲੈ ਕੇ ਪਹੁੰਚ ਰਹੇ ਨੇ ਤਾਂ ਕਿ ਇਹ ਜਿਹੜੀ ਮਦਦ ਹੈ ਪਹੁੰਚਾਈ ਜਾਵੇ ਦਵਾਈਆਂ ਲੈ ਕੇ ਆਏ ਨੇ ਸਰ ਤੁਸੀਂ ਦੇਖ ਸਕਦੇ ਹੋ ਸਕੂਟਰੀ ਦੇ ਉੱਤੇ ਕਿਉਂਕਿ ਹਰ ਤਰ੍ਹਾਂ ਦੀ ਦਵਾਈ ਹੈ ਕਿਉਂਕਿ ਅਸੀਂ ਦਵਾਈਆਂ ਦਵਾਈਆਂ ਲੈ ਕੇ ਆਏ ਆ ਮੈਡੀਸਨ ਲੈ ਕੇ ਆਏ ਆ ਵੀਰ ਭਰਾਵਾਂ ਦੇ ਸੰਜੋਗ ਨਾਲ ਸੈਨੀਟਰੀ ਪੈਡ ਦੀ ਬਹੁਤ ਲੋੜ ਸੀ ਇਹ ਅੱਗੇ ਪਹੁੰਚਾ ਕੇ ਪਹੁੰਚਣ ਦੀ ਕੋਸ਼ਿਸ਼ ਆ ਵੀ ਅਸੀਂ ਪਿੰਡਾਂ ਤੱਕ ਪਹੁੰਚਾਈਏ ਕੱਲ ਅਸੀਂ ਗਏ ਸੀ ਤੇ ਸੜਕਾਂ ਤੱਕ ਆ ਜਾਂਦਾ ਪਿੰਡਾਂ ਦਾ ਪਾਣੀ ਪਹੁੰਚਦਾ ਤੇ ਉਹਦੇ ਚੱਕਰ 'ਚ ਹੁਣ ਆਪਾਂ ਕੋਸ਼ਿਸ਼ ਕਰ ਰਹੇ ਆ ਵੀ ਆਪਾਂ ਸਕੂਟਰੀਆਂ ਮੋਟਰਸਾਈਕਲ ਜਿੱਥੇ ਤੱਕ ਜਾਂਦਾ ਆਪਾਂ ਲੈ ਕੇ ਪੁਚਾ ਕੇ ਆਈਏ ਬਿਲਕੁਲ ਜੀ ਬਹੁਤ ਬਹੁਤ ਧੰਨਵਾਦ ਦਿੰਦਾ ਇਸ ਤਰ੍ਹਾਂ ਦੇ ਸੱਜਣ ਪੁਰਸ਼ ਜਿਹੜੇ ਨੇ ਕੋਈ ਸਕੂਟਰ ਮੋਟਰਸਾਈਕਲਾਂ ਦੇ ਉੱਤੇ ਆ ਰਿਹਾ ਹੈ ਕੋਈ ਟਰੈਕਟਰਾਂ ਦੇ ਉ ਬਾਬਾ ਜੀ ਕਿਹੜੇ ਕਿਹੜੇ ਪਿੰਡੋਂ ਆਏ ਜੀ ਜਗਦੇਵਰ ਤੋਂ ਅੱਗੇ ਮਦਦ ਦੇਣ ਜਾ ਰਹੇ ਕਿ ਲੈਣ ਜਾ ਰਹੇ ਕਿ ਦੇਖੀ ਤੇ ਕੀ ਆਈਂ ਭਰਾਵਾ ਘਰਵਾ ਦਾ ਸੌਦਾ ਲੈ ਕੇ ਆਇਆ ਡੰਗਰਾਵਾ ਦੇ ਫੀਡ ਲੈ ਆਏ ਨੇ ਘਰਵਾ ਦਾ ਸੌਦਾ ਲੈ ਕੇ ਆਏ ਅਰੇ ਡੰਗਰਾ ਡੰਗਰਾ ਦਾ ਉੱਥੇ ਨੁਕਸਾਨ ਜਿਹੜਾ ਸੀ ਪਹਿਲਾਂ ਕਹਿੰਦੇ ਹੋ ਰਿਹਾ ਸੀ ਪੱਠੇ ਪੁੱਠੇ ਖਰਾਬ ਹੋ ਗਏ ਹੁਣ ਤੇ ਮਾੜੀ ਮੋਢੀ ਜਿਹੜੀ ਤੂੜੀ ਬਜੀ ਉਹ ਗਿੱਲੀ ਗੁੱਲੀ ਕਰਕੇ ਪਾਉਣ ḍੇ ਗਿਤਾਵਾ ਕਰਨ ḍੇ ਆ ਬਿਲਕੁਲ ਇਹ ਜਿਹੜਾ ਡੰਗਰਾ ਦੇ ਲਈ ਤੁਸੀਂ ਦੇਖ ਸਕਦੇ ਹੋ ਜਿਹੜਾ ਸਮਾਨ ਹੈ ਇਹ ਚੋਕਰ ਤੇ ਚਾਰਾ ਜਿਹੜਾ ਡੰਗਰਾ ਦੇ ਲਈ ਆ ਉਹ ਜ਼ਰੂਰ ਲੈ ਕੇ ਲੋਕ ਆਪਣੇ ਪੱਧਰ ਤੇ ਵੀ ਆ ਰਹੇ ਨੇ ਮਦਦ ਵੀ ਜਿਹੜੀ ਆ ਜ਼ਰੂਰ ਇਸ ਜਗ੍ਹਾ ਦੇ ਉੱਤੇ ਕੀਤੀ ਜਾ ਰਹੀ ਹੈ ਤੇ ਇਸ ਪੁਆਇੰਟ ਦੇ ਉੱਤੇ ਸਭ ਤੋਂ ਵੱਧ ਜਿਹੜੀ ਰਾਹਤ ਹੈ ਅਸੀਂ ਇਸ ਜਗ੍ਹਾ ਦੇ ਉੱਤੇ ਇਸ ਕਰਕੇ ਮੌਜੂਦ ਆ ਕਿ ਇਸ ਜਗ੍ਹਾ ਤੋਂ ਸਭ ਤੋਂ ਵੱਧ ਜਿਹੜੀ ਮਦਦ ਹੈ ਅੱਗੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਇਥੇ ਜਿਹੜੇ ਹੋਰ ਵੀ ਰਾਹ ਤੇ ਦਾ ਸਾਬਕਾ ਕਾਉਂਸਲਰ ਦਾ ਸਾਬਕਾ ਕਾਉਂਸਲਰ ਸਰ ਤੋਂ ਪਹੁੰਚੇ ਨੇ ਸਰ ਤੁਸੀਂ ਮਦਦ ਲੈ ਕੇ ਕੀ ਨਾਮ ਦੀ ਬਲੇ ਨਾਮ ਦੱਸਦੇ ਆ ਆਪਣੇ ਕੋਈ ਕੁਲਜਿੰਦਰ ਸਿੰਘ ਬਾਬਾ ਜੀ ਕੁਲਜਿੰਦਰ ਜੀ ਮਦਦ ਲੈ ਕੇ ਪਹੁੰਚੇ ਹੋ ਕਿੱਧਰ ਜਾ ਰਹੇ ਹੋ ਮੈਂ ਜੀ ਜਤਨ ਦਾ ਪਾਣੀ ਆਇਆ ਸੀ ਰੋਜ਼ ਡੇਲੀ ਮਦਦ ਲੈ ਕੇ ਆ ਰਹੇ ਆ ਕੱਲ ਵੀ ਅਸੀਂ 7 ਟਰਾਲੀਆਂ ਤੂੜੀ ਦੀਆਂ ਵੰਡਦੀਆਂ ਸਾਰਾ ਸਮਾਨ ਲੰਗਰ ਤਾਈਂ ਛੁੱਕੀ ਰਸਤੇ ਸਭ ਕੁਝ ਵੰਡ ਕੇ ਗਏ ਕੱਲ ਨੂੰ ਕਾਫੀ ਸਮੱਸਿਆ ਸੀ ਚਾਰੇ ਦੀ ਬਹੁਤ ਸਮੱਸਿਆ ਸੀ ਜੀ ਹਾਂਜੀ ਹਾਂਜੀ ਨਹੀਂ ਸਮੱਸਿਆ ਹੈ ਜੀ ਕੱਲ ਨੂੰ ਆਉਣਾ ਸਾਡਾ ਚਾਰਾ ਹਾਂਜੀ ਤਰਪਾਲਾ ਵੇਖੋ ਗੱਡੀ ਭਰੀ ਆ ਜਿੱਥੇ ਲੋੜਿਆ ਲੋੜ ਮੁਤਾਬਕ ਅਸੀਂ ਦੇਖ ਕੇ ਜਾ ਰਹੇ ਹਾਂ ਇਸ ਪਾਸੇ ਗੱਡੀ ਦੇ ਵਿੱਚ ਤੁਸੀਂ ਦੇਖ ਸਕਦੇ ਜਿਵੇਂ ਅਸੀਂ ਲਗਾਤਾਰ ਰਿਪੋਰਟ ਕਰ ਰਹੇ ਹਾਂ ਕਿ ਲੋਕ ਜਿਹੜੇ ਨੇ ਆਪਣੀਆਂ ਗੱਡੀਆਂ ਦੇ ਵਿੱਚ ਵੀ ਵੱਡੀਆਂ ਗੱਡੀਆਂ ਦੇ ਵਿੱਚ ਹਰ ਤਰ੍ਹਾਂ ਦਾ ਸਮਾਨ ਲੈ ਕੇ ਪਹੁੰਚ ਰਹੇ ਨੇ ਤਾਂ ਕਿ ਅ ਲੋਕਾਂ ਤੱਕ ਜਿਹੜੀ ਮਦਦ ਆ ਕੀਤੀ ਜਾਵੇ ਤਾਂ ਇਹਦੇ ਵਿੱਚ ਤਰਪਾਣਾ ਜਿਹੜੀਆਂ ਨੇ ਉਹ ਲੰਦੀਆਂ ਗਈਆਂ ਨੇ ਤਾਂ ਹਰ ਤਰ੍ਹਾਂ ਦੀ ਮਦਦ ਜਿਹੜੇ ਸਮਾਜ ਸੇਵਕ ਨੇ ਇਸ ਪਾਸੇ ਹਰ ਪਾਸੇ ਨਜ਼ਰ ਮਾਰੀ ਜਾਵੇ ਤਾਂ ਇੱਥੇ ਦਿਖਾਈ ਦੇ ਰਹੇ ਨੇ ਔਰ ਲੋਕਾਂ ਤੱਕ ਮਦਦ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ ਰਹੀ ਆ ਸਬੰਧ ਇਹ ਗੱਲ ਕੀਤੀ ਜਾਵੇ ਤਾਂ بارش ਜਿਹੜੀ ਆ ਅੰਮ੍ਰਿਤਸਰ ਦੇ ਵਿੱਚ ਇਹ ਰੋਕ ਰੋਕ ਕੇ ਹੋ ਰਹੀ ਆ ਇਸ ਪਾਸੋਂ ਪਾਣੀ ਦਾ ਲੈਵਲ ਕਿੰਨਾ ਹੈ ਤੁਹਾਨੂੰ ਉਹ ਵੀ ਦਿਖਾਉਨੇ ਆ ਕੋਠੇ ਦੀ ਛੱਤ ਤੋਂ ਕਿ ਕਿੰਨਾ ਪਾਣੀ ਇਸ ਪਾਸੇ ਆ ਤਾਂ ਬਾਬਾ ਜੀ ਬਾਬਾ ਜੀ ਵਾਹਿਗੁਰੂ ਜੀ ਦਾ ਖਾਲਸਾ ਬਾਬਾ ਜੀ ਅੱਜ ਦੀ ਪੋਜੀਸ਼ਨ ਕਿਸ ਤਰ੍ਹਾਂ ਹੈ ਅੱਗੇ ਬੇੜੀਆਂ ਕਿੰਨੀ ਵਰੀਆਂ ਕਿੰਨੀਆਂ ਅੱਗੇ ਜੀ ਇਹਨੇ ਤਿੰਨ ਗੇੜੀਆਂ ਕਿ ਲੱਗ ਗਈਆਂ ਜੀ ਹੁਣ ਫੇਰ ਚੱਲੇ ਆ ਲੋਕਾਂ ਨੂੰ ਕੱਢ ਕੇ ਵੀ ਲਿਆ ਰਹੇ ਹਾਂ ਜਾਂ ਲੋਕਾਂ ਨੂੰ ਉਹਦੇ ਮਤਲਬ ਕਿ ਇਤਤ ਉਦਾਂ ਲੋਕ ਨਹੀਂ ਆ ਰਹੇ ਕੋਈ ਅਪਰਜੈਂਸੀ ਕਿਨੇ ਆਉਣਾ ਚਾਹੁੰਦੇ ਆ ਅੱਗੇ ਨਹੀਂ ਜੇ ਨਹੀਂ ਉਦਾਂ ਦੇਖ ਨੂੰ ਅਪਰਜੈਂਸੀ ਪੈਂਦੀ ਬੁਖਾਰ ਆ ਤੁਹਾਨੂੰ ਪਤਾ ਕੋਈ ਬੀਬੀਆਂ ਦੀ ਅਪਰਜੈਂਸੀ ਉਹਦੇ ਬਾਅਦ ਸਾਨੂੰ ਫੋਨ ਉੱਤੇ ਲੈ ਕੇ ਆਉਂਦੇ ਉਹਨਾਂ ਨੂੰ ਲੈ ਕੇ ਫੇਰ ਅੱਗੇ ਮਦਦ ਕਰ ਰਹੇ ਹਾਂ ਬਾਕੀ ਲੋਕ ਆਪਣੇ ਘਰਾਂ ਦੀ ਵਿੱਚ ਹੀ ਘਰਾਂ 'ਚ ਬੈਠੇ ਆ ਬਹੁਤ ਸਦਕਨਾ ਕੱਲ ਦਾ ਚਾਰੇ ਦੀ ਸਮੱਸਿਆ ਵੀ ਜਿਹੜੀ ਕਾਫੀ ਸੀਗੀ ਤਾਂ ਇਸ ਜਗ੍ਹਾ ਦੇ ਉੱਤੇ ਚਾਰੇ ਦੀ ਸਮੱਸਿਆ ਸੀ ਜੀ ਜੀ ਸਰਪੰਚ ਸਾਹਿਬ ਆ ਦੱਸੋ ਆਪਣੀ ਸੁਣ ਲਈ ਗੱਲ ਹੀ ਕਰਦੇ ਸਰਪੰਚ ਸਾਹਿਬ ਕੀ ਨਾਮ ਆ ਤੁਹਾਡਾ ਦੱਸੋ ਜੀ ਵਗੇਜੀ ਕਾ ਖਾਲਸਾ ਵਗੇਜੀ ਕੀ ਫਤਿਹ ਮੈਂ ਸਰਪੰਚ ਅਮੋਲਕਜੀਤ ਸਿੰਘ ਸਰਹੜੀ ਕਲਾ ਸਰਹੜੀ ਕਲਾ ਅ ਸਰਪਰਦਾਇ ਦੇ ਨਾਲ ਹੀ ਸਰਪੰਚ ਸਾਹਿਬ ਚਾਰੇ ਦੀ ਜਿਹੜੀ ਸਮੱਸਿਆ ਸੀ ਉਹਦਾ ਹੱਲ ਨਿਕਲਿਆ ਕੋਈ ਕਿਉਂਕਿ ਕੱਲ ਦੀ ਜਿਹੜੀ ਡਿਮਾਂਡ ਜ਼ਿਆਦਾ ਹੋਣ ਲਈ ਚਾਰੇ ਦੀ ਹੋਰ ਸੀ ਪਈ ਸੀ ਚਾਰੇ ਦੀ ਬਹੁਤ ਮੁਸ਼ਕਲ ਆਉਂਦੇ ਜੀ ਇਧਰ ਹੀ ਸਾਈਡ ਵੱਡਾ ਬੇੜਾ ਕੋਈ ਨਹੀਂ ਹੈਗਾ ਤੇ ਚਾਰਾ ਨਹੀਂ ਪਹੁੰਚਦੇ ਜੀ ਉੱਥੇ ਕਰਾਉਣੀ ਬਹੁਤ ਮੁਸ਼ਕਲ ਆਉਂਦੀ ਹੈ ਕਿਦਾਂ ਟਰਾਲੀਆਂ ਦੇ ਵਿੱਚ ਵੀ ਨਹੀਂ ਜਾ ਪਾ ਰਹੇ ਜਿਸ ਤਰ੍ਹਾਂ ਦੇਖੋ ਲੋਕਾਂ ਨੇ ਸਿਰ ਦੇ ਉੱਤੇ ਚੱਕੇ ਨੇ ਇਹ ਜਾ ਰਹੇ ਸਿਰਫ ਮੇਨ ਏਰੀਆ ਦੇ ਵਿੱਚ ਓਕੇ ਕਿ ਜਿਹੜੇ ਲੋਕ ਰਾਂਝਾ ਕਰ ਜਿਹੜੇ ਮੈਕਾ ਦੇ ਵਿੱਚ ਰਹਿੰਦੇ ਉਹਨਾਂ ਲਈ ਕੋਈ ਚਾਰਾ ਨਹੀਂ ਪਹੁੰਚ ਰਿਹਾ ਜੀ ਤਾਂ ਫਿਰ ਇਹਦੀ ਅਪੀਲ ਪ੍ਰਸ਼ਾਸਨ ਨੂੰ ਕੀਤੀ ਕਿਉਂਕਿ ਬਾਬਾ ਜਿਹੜੇ ਲੱਗਿਆ ਬਾਬਾ ਜੀ ਇਹਨਾਂ ਦੇ ਬੇੜੇ ਛੋਟੇ ਛੋਟੇ ਹਾਂ ਉਹਨਾਂ ਦੇ ਵਿੱਚ ਸਿਰਫ ਔਣ ਜਾਣ ਵਾਲੇ ਆ ਸਕਦੇ ਹੋ ਇਸ ਤੋਂ ਵੱਧ ਕੁਝ ਨਹੀਂ ਹੋ ਸਕਦਾ ਜੀ ਤਾਂ ਪ੍ਰਸ਼ਾਸਨ ਵੀ ਜੇ ਇਥੋਂ ਤੱਕ ਹੀ ਪਹੁੰਚਾ ਸਕਦਾ ਇਸ ਤੋਂ ਅੱਗੇ ਤਾਂ ਫਿਰ ਲੋਕਾਂ ਦੀ ਜ਼ਿੰਮੇਵਾਰੀ ਆਪਣੀ ਪੈ ਜਾਂਦੀ ਹੈ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਵੱਡੇ ਬੇੜੇ ਭੇਜੇ ਤਾਂ ਕਿ ਜਦ ਡੰਗਰ ਬਾਹਰ ਨਿਕਲ ਸਕਣ ਜਾਂ ਫਿਰ ਚਾਰਾਣੇ ਤੱਕ ਪਹੁੰਚ ਜਾਗੇ ਕਿਉਂਕਿ ਅਸੀਂ ਦੇਖਿਆ ਇਸ ਪਾਸੇ ਲੋਕ ਹੋਣ ਜਿਹੜੇ ਆਪਣੀਆਂ ਔਰ ਆਪਣੇ ਤੌਰ ਦੇ ਉਤੇ ਜਿੰਨੀ ਵੀ ਮਦਦ ਹੋ ਸਕਦੀ ਹੈ ਲੋਕ ਜਿਹੜੀ ਨੇ ਉਹ ਜਿਹੜਾ ਡੰਗਰਾਂ ਦੇ ਲਈ ਚਾਰਾ ਜਿਹੜਾ ਲੈ ਕੇ ਆ ਰਹੇ ਨੇ ਕੱਲ ਵੀ ਸਮਾਸੇ ਵੀ ਜਥੇਬੰਦੀਆਂ ਨੇ ਕਿਉਂਕਿ ਸਰਪੰਚ ਸਾਹਿਬ ਰਾਸ਼ਨ ਤੇ ਕਾਫੀ ਹੈ ਰਾਸ਼ਨ ਦੀ ਤੇ ਕਿਸੇ ਕਿਸਮ ਤੋਂ ਰਾਸ਼ਨ ਦੀ ਕੋਈ ਕਮੀ ਨਹੀਂ ਰਾਜਕਰ ਹੱਥ ਜੋੜ ਕੇ ਬੇទਿਕ ਰਾਸ਼ਨਾਂ ਲਿਓ ਜਿੰਨੇ ਵੀ ਲੈ ਕੇ ਨਾ ਜਾਂਦੇ ਬੇੜੇ ਲਿਓ ਤੇ ਡੰਗਰਾਂ ਵਾਲੀ ਚਾਰਾ ਲੈ ਕੇ ਬਿਲਕੁਲ ਕੱਲ ਵੀ ਸਾਡੇ ਨਾਲ ਵੀ ਜਿਹੜਾ ਕੁਝ ਬਿਆਸ ਏਰੀਆ ਤੋਂ ਕੁਝ ਲੋਕਾਂ ਨੇ ਸੰਪਰਕ ਕੀਤਾ ਸੀ ਤਾਂ ਅਸੀਂ ਵੀ ਉਹਨਾਂ ਨੂੰ ਤੁੜੀ ਦੀ ਜਿਹੜੀ ਹੈ ਤੁੜੀ ਦਾ ਉਹਨਾਂ ਨੂੰ ਆਖਿਆ ਸੀ ਕਿ ਤੂੜੀ ਜਿਹੜੀ ਆ ਉਹ ਜ਼ਰੂਰ ਲਿਓਣੀ ਤੂੜੀ ਜ਼ਰੂਰ ਲੈ ਕੇ ਆਉਣ ਤਾਂ ਇਸ ਪਾਸੇ ਕੋਠੇ ਤੋਂ ਤੁਹਾਨੂੰ ਨਜ਼ਾਰਾ ਦਿਖਾਉਣੇ ਆ ਕਿ ਜਿਹੜਾ ਪਾਣੀ ਅਗਲੇ ਪਾਸੇ ਜਿਹੜਾ ਭਰਿਆ ਹੋਇਆ ਏ ਤਾਂ ਇਹ ਇੱਕ ਅੱਜ ਕਿਉਂਕਿ ਇਤੋਂ ਤੱਕ ਪਾਣੀ ਜਿਹੜਾ ਕਾਫੀ ਸੀ ਤੇ ਅੱਜ ਪਹਿਲੇ ਦਿਨ ਇਸ ਪਾਸੇ ਅਸੀਂ ਕੋੜੀਆਂ ਜਿਹੜੀਆਂ ਉੱਥੋਂ ਕਿ ਕਿੰਨਾ ਪਾਣੀ ਹਰ ਪਾਸੇ ਕਿਉਂਕਿ ਜਿਸ ਪਾਸੇ ਝਾਤ ਮਾਰੀ ਜਾਵੇ ਤਾਂ ਵੱਡੀ ਪੱਧਰ ਦੇ ਉੱਤੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਤਾਂ ਇਸ ਪਾਸੇ ਗੁਰਦੁਆਰਾ ਸਾਹਿਬ ਹੈ ਪਿਛਲੇ ਪਾਸੇ ਤਾਂ ਅਗਲੇ ਪਾਸੇ ਵੀ ਜਿਹੜਾ ਚਫੇਰੇ ਸਾਹਮਣੇ ਨਜ਼ਰ ਤੇ ਮਾਰੀ ਜਾਵੇ ਤਾਂ ਸਾਹਮਣੇ ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਸਮੁੰਦਰ ਦੇ ਵਿੱਚ ਪਾਣੀ ਜਿਹੜਾ ਹਰ ਪਾਸੇ ਨਜ਼ਰ ਆਉਂਦਾ ਹੈ ਇਸੇ ਤਰ੍ਹਾਂ ਹੀ ਇਸ ਪਾਸੇ ਇਸ ਨਾਲਾ ਦੇ ਵਿੱਚ ਪਾਣੀ ਨਜ਼ਰ ਆ ਰਿਹਾ ਹੈ ਚਫੇਰੇ ਤੇ ਵੀ ਹਲਕੀ ਹਲਕੀ ਬਾਰਿਸ਼ ਜਿਹੜੀ ਆ ਇਸ ਪਾਸੇ ਸ਼ੁਰੂ ਹੋ ਗਈ ਹੈ ਕੱਲ ਇਸ ਦੇ ਨਾਲ ਲੱਗਦੀਆਂ ਕੁਝ ਦੁਕਾਨਾਂ ਜਰੂਰ ਬਹਿ ਗਈਆਂ ਸੀ ਜ਼ਿਆਦਾ ਪਾਣੀ ਦੇ ਕਰਕੇ ਪਰ ਹੁਣ ਸਾਹਮਣੇ ਜਿਹੜੀ ਝਾਤ ਮਾਰੀ ਜਾਵੇ ਤਾਂ ਇਸ ਪਾਸੇ ਜਿਹੜਾ ਗੱਗੋਵਾਲ ਨੂੰ ਰਸਤਾ ਜਾਂਦਾ ਹੈ ਜਾਂ ਅ ਅਜਨਾਲੇ ਸ਼ਹਿਰ ਤੋਂ ਹੋ ਕੇ ਚਮਿਆਰੀ ਨੂੰ ਰਸਤਾ ਜਾਂਦਾ ਹੈ ਤਾਂ ਕਾਫੀ ਇਸ ਪਾਸੇ ਜੋ ਪਾਣੀ ਹੈ ਦੇਖਣ ਨੂੰ ਮਿਲ ਰਿਹਾ ਹੈ ਤਾਂ ਸਾਹਮਣੇ ਟਰਾਲੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਾਂ ਸਰ ਅਸੀਂ ਲੋਕ ਜਿਹੜੇ ਸਥਾਨਿਕ ਨੇ ਉਹਨਾਂ ਨਾਲ ਵੀ ਜਿਹੜੀ ਗੱਲਬਾਤ ਜ਼ਰੂਰ ਕਰਾਂਗੇ ਕਿ ਪਾਣੀ ਦਾ ਲੈਵਲ ਜਿਹੜਾ ਇੱਥੇ ਇਹ ਤੋਂ ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿੰਨਾ ਪਾਣੀ ਕੱਲ੍ਹ ਨਾਲੋਂ ਘਟਿਆ ਹੈ ਜਾਂ ਪਾਣੀ ਜਿਆਦਾ ਸਰ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਭਵਿੰਦਰਜੀਤ ਸਿੰਘ ਹੈ ਪਾਣੀ ਜਿਹੜਾ ਪੱਧਰ ਹੈ ਜੀ ਕੱਲ੍ਹ ਪਰਸੋਂ ਹੀ ਚਾਰ ਜੀ ਜੀ ਬੋਮਿੰਦਰ ਜੀ ਸਾਡੇ ਨਾਲ ਗੱਲ ਕਰਨ ਜੀ ਜੀ ਪਰਮੇਂਦਰ ਜੀ ਵੀਰ ਜੀ ਕੱਲ ਦਾ ਜਿਹੜਾ ਪਾਣੀ ਆ ਉਹਦੋਂ ਮਤਲਬ 1 ਫੁੱਟ ਪੱਧਰ ਘਟਿਆ ਜੇ ਓਕੇ 2-3 ਦਿਨ ਪਹਿਲਾਂ 4.5 ਤੋਂ 5 ਫੁੱਟ ਪਾਣੀ ਸੀ ਓਕੇ ਹਾਂਜੀ ਹਾਂਜੀ ਹੁਣ ਪੱਧਰ ਪਾਣੀ ਦਾ ਘਟਿਆ ਜੇ ਕਿਉਂਕਿ ਹੁਣ ਗੱਗੋਮਾਲ ਨੂੰ ਪਾਣੀ ਜਾਂਦੇ ਆ ਜੇ ਇਸ ਪਾਸੋਂ ਜਿਹੜਾ ਜੁਕੀ ਦੇ ਨਜ਼ਰ ਮਾਰੀ ਜਾਵੇ ਤਾਂ ਇਸ ਪਾਸੋਂ ਜਿਹੜਾ ਪਾਣੀ ਸੀ ਉਹ ਨਹੀਂ ਸੀ ਇਸ ਪਾਸੋਂ ਟਰਾਲੀਆਂ ਵੀ ਨਹੀਂ ਸੀ ਜਾ ਪਾਰੀਆਂ ਹਾਂਜੀ ਬਹੁਤ ਜ਼ਿਆਦਾ ਪਾਣੀ ਸੀ ਹੁਣ ਉਧਰ ਨਾਲ ਟਰੈਕਟਰ ਉਹਨ ਡਿੱਗਾ ਜੇ ਉਦਰ ਜਿਤਨਾ ਬਹੁਤ ਤਗੜਾ ਗਹਿਰਾ ਖੱਡਾ ਆ ਓਕੇ ਓਕੇ ਹਾਂਜੀ ਹਾਂ ਇਸ ਪਾਸੋਂ ਹੁਣ ਹਰ ਪਾਸੇ ਜੇ ਨਜ਼ਰ ਮਾਰੀ ਜਾਵੇ ਤਾਂ ਪਾਣੀ ਹੀ ਪਾਣੀ ਜਿਹੜਾ ਨਜ਼ਰ ਆ ਰਿਹਾ ਇਹ ਤਾਂ ਲੋਕ ਵੀ ਇੱਥੋਂ ਤੱਕ ਦਾਸਮਗਰੀ ਇਸ ਉੱਚੀ ਜਗ੍ਹਾ ਤੋਂ ਜੇ ਤੁਸੀਂ ਦੇਖ ਸਕਦੇ ਹੋ ਕਿਉਂਕਿ ਅਗਲੇ ਪਾਸੇ ਪਿਛਲੇ 5-7 ਦਿਨਾਂ ਤੋਂ ਹੀ ਇਹਨਾਂ ਦਾ ਸੰਪਰਕ ਜਿਹੜਾ ਸੀ ਇੱਥੋਂ ਕੱਟਿਆ ਗਿਆ ਸੀ ਪਰ ਹੁਣ ਜਿਹੜਾ ਅੱਜ ਜਿਹੜੀਆਂ ਕੱਲ ਕਿਸ਼ਤੀਆਂ ਦੇ ਜਿਹੜੇ ਜਿਹੜੀਆਂ ਕੁਝ ਗਿਨੇ ਜੁਨੇ ਵਹੀਕਲ ਅੱਗੇ ਜਾ ਰਹੇ ਸੀ ਪਰ ਹੁਣ ਬੇੜੀਆਂ ਤੋਂ ਇਲਾਵਾ ਟਰਾਲੀਆਂ ਵੀ ਸਾਹਮਣੇ ਦੇਖ ਸਕਦੇ ਹੋ ਤਹਾਰੇ ਪਾਸੇ ਜੇ ਨਜ਼ਰ ਮਾਰੀ ਜਾਵੇ ਇਸ ਪਾਸੇ ਵੀ ਜਿਹੜੇ ਘਰ ਨੇ ਇਹ ਵੀ ਪਾਣੀ ਦੇ ਵਿੱਚ ਡੁੱਬੇ ਨਜ਼ਰ ਆ ਰਹੇ ਨੇ ਜ਼ਮੀਨ ਜਿਹੜੀ ਆ ਉਹ ਸਾਰੀ ਪਾਣੀ ਦੇ ਵਿੱਚ ਡੁੱਬੀ ਨਜ਼ਰ ਆ ਰਹੀ ਹੈ ਜਿੰਨੀ ਝੋਨੇ ਦੀ ਫਸਲ ਸੀ ਉਹ ਪੂਰੀ ਤਰ੍ਹਾਂ ਡੁੱਬ ਚੁੱਕੀ ਹੈ ਤਾਂ ਹੁਣ ਇਸ ਜਗ੍ਹਾ ਦੇ ਉੱਤੇ ਸਭ ਤੋਂ ਵੱਧ ਜਿਹੜੀ ਚਿੰਤਾ ਦਾ ਵਿਸ਼ਾ ਨਿਕਲ ਕੇ ਸਾਹਮਣੇ ਆ ਰਿਹਾ ਸੀ ਉਹ ਚਾਰੇ ਦਾ ਆ ਰਿਹਾ ਸੀ ਤਾਂ ਚਾਰੇ ਤੋਂ ਲਾਵਾ ਹੁਣ ਇਸ ਜਗ੍ਹਾ ਦੇ ਉੱਤੇ ਲੋਕ ਜਿਹੜੇ ਨਰਾਸ ਮਗਰੀ ਜਿਹੜੀ ਲੈ ਕੇ ਆ ਰਹੇ ਨੇ ਉਹ ਚਾਰੇ ਤੋਂ ਇਲਾਵਾ ਜਿੰਨੀ ਵੀ ਰਾਸਮਗਰੀ ਹੈ ਉਸ ਨੂੰ ਲੋਕਾਂ ਵੱਲੋਂ ਇਹੋ ਕਿਹਾ ਜਾ ਰਿਹਾ ਹੈ ਕਿ ਵੱਧ ਤੋਂ ਵੱਧ ਪਸ਼ੂ ਡੰਗਰਾਂ ਦੇ ਲਈ ਚਾਰਾ ਲੈ ਕੇ ਆਵੇ ਤੇ ਜਿਹੜੇ ਸਮਾਜ ਸੇਵੀ ਜੱਥੇ ਬੰਦੀਆਂ ਨਾਲ ਵੀ ਅਸੀਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹੋ ਆਖਿਆ ਕਿ ਲੋਕ ਅਜੇ ਵੀ ਆਪਣੇ ਘਰਾਂ ਦੇ ਵਿੱਚ ਨੇ ਗੱਲ ਇਹ ਸਾਹਮਣੇ ਆਈ ਸੀ ਕਿ ਲੋਕ ਆਪਣੇ ਘਰਾਂ ਨੂੰ ਘਰਾਂ ਤੋਂ ਬਾਹਰ ਨਹੀਂ ਨਿਕਲ ਰਹੇ ਕਿਉਂਕਿ ਬਹੁਤ ਸਾਰਾ ਸਮਾਨ ਭਰੇ ਘਰ ਨੇ ਤੇ ਜਿਹੜੇ ਕੁਝ ਲੋਕ ਨੇ ਉਹ ਆਪਣੇ ਘਰਾਂ ਦੇ ਵਿੱਚੋਂ ਜ਼ਰੂਰ ਨਿਕਲੇ ਆਏ ਨੇ ਪਰ ਦੋ ਦੋ ਇੱਕ ਇੱਕ ਦੋ ਦੋ ਤਿੰਨ ਤਿੰਨ ਘਰਾਂ ਦੇ ਜੀ ਜ਼ਰੂਰ ਘਰਾਂ ਦੇ ਵਿੱਚ ਠਹਿਰੇ ਹੋਏ ਨੇ ਕਿਉਂਕਿ ਸਮਾਨ ਬਹੁਤ ਜ਼ਿਆਦਾ ਤਾਂ ਉਹਨਾਂ ਤੱਕ ਜਿਹੜੀ ਹੈ ਰਾਹਤ ਸਮਗਰੀ ਲੜਿੰਦੀਆਂ ਚੀਜ਼ਾਂ ਪਹੁੰਚਾਈਆਂ ਜਾ ਰਹੀਆਂ ਨੇ ਉੱਥੇ ਹੀ ਹੜਾਂ ਦੇ ਵਿੱਚ ਅਜਨਾਲਾ ਜਿਹੜੇ ਫਲੱਡ ਆਏ ਨੇ 1988 ਤੋਂ ਜ਼ਿਆਦਾ ਗੰਭੀਰ ਹਾਲਾਤ ਹੋਏ ਨੇ ਕਿਉਂਕਿ ਬਾਰਿਸ਼ ਜਿਹੜੀ ਹੈ ਰੁਕਣ ਦਾ ਨਾਮ ਨਹੀਂ ਲੈ ਰਹੀ ਕਿ ਪਾਣੀ ਜਿਹੜਾ ਹੈ ਉਹ ਵਹਿ ਕੇ ਅਗਲੇ ਪਾਸੇ ਕਿਉਂਕਿ ਬੀਤੇ ਕੱਲ ਅਜਨਾਲਾ ਤੇ ਰਮਦਾਸ ਦੇ ਵਿੱਚ ਜਿਹੜਾ ਪਾਣੀ ਸੀ ਉਹ ਕੱਲ ਅਗਲੇ ਪਿੰਡਾਂ ਚ ਪਰਸੋਂ ਲੱਖੂਵਾਲ ਤੋਂ ਅਗਲੇ ਪਾਸੇ ਰੰਗਵਾਲ ਤੁਸੀਂ ਬੰਦੇ ਤੱਕ ਪਹੁੰਚ ਗਿਆ ਸੀ ਤੇ ਹੁਣ ਉਹਨਾਂ ਪਿੰਡਾਂ ਚ ਵੀ ਰਾਹ ਸਮਗਰੀ ਜਰੂਰ ਭੇਜੀ ਗਈ ਹੈ ਪਰ ਬਰਸਾਤ ਨੇ ਜਿਹੜਾ ਲਗਾਤਾਰ ਡਰਾ ਕੇ ਰੱਖਿਆ ਹੋਇਆ ਹੈ ਕੁਝ ਰਾਹਤ ਵਾਲੀ ਗੱਲ ਜਰੂਰ ਸੀ ਕਿਉਂਕਿ ਇੱਕ ਫੋਟਾ ਚ ਪਾਣੀ ਦਾ ਲੈਵਲ ਜਰੂਰ ਘਟਿਆ ਹੈ ਪਰ ਬਰਸਾਤ ਨੇ ਜਿਹੜੀਆਂ ਚਿੰਤਾਵਾਂ ਨੇ ਵਧਾਈਆਂ ਹੋਈਆਂ ਨੇ ਲੋਕ ਜਿਹੜੇ ਨੇ ਇੱਥੇ ਪੰਜਾਬ ਦੇ ਕੋਨੇ-ਕੋਨੇ ਤੋਂ ਕੋਈ ਰਾਏਕੋਟ ਤੋਂ ਇੱਥੇ ਪਹੁੰਚਿਆ ਕੋਈ ਬਠਿੰਡੇ ਤੋਂ ਇੱਥੇ ਪਹੁੰਚਿਆ ਕੋਈ ਫਤਿਹਗੜ੍ਹ ਸਾਹਿਬ ਤੋਂ ਕੋਈ ਪਟਿਆਲਾ ਤੋਂ ਕੋਈ ਸਨੌਰ ਤੋਂ ਬਹੁਤ ਸਾਰੇ ਲੋਕ ਜਿਹੜੇ ਨੇ ਇੱਥੇ ਪਹੁੰਚੇ ਨੇ ਮਾਝੇ ਦੇ ਆਪਣੇ ਲੋਕ ਦੇ ਜਿਨ੍ਹਾਂ ਦੇ ਆਪਣੇ ਲੋਕ ਨੇ ਅਜਿ ਨਾਲ ਇਹ ਜਿਹੇ ਬਹੁਤ ਸਭ ਤੋਂ ਪਹਿਲਾਂ ਜਿਹੜੀ ਪਹਿਲ ਕੀਤੀ ਸੀ ਜਨਾਲਾ ਹਲਕੇ ਦੇ ਉਹਨਾਂ ਨੇ ਪਿੰਡਾਂ ਨੇ ਕੀਤੀ ਸੀ ਜਿਨ੍ਹਾਂ ਦੇ ਵਿੱਚ ਪਾਣੀ ਨਹੀਂ ਸੀ ਪਹੁੰਚਿਆ ਤਾਂ ਇਹ ਮਾਝੇ ਦੇ ਲੋਕ ਖੁਦ ਹਰ ਜਗ੍ਹਾ ਸੇਵਾ ਲੈ ਕੇ ਪਹੁੰਚਦੇ ਨੇ ਜਦੋਂ ਕਿਤੇ ਵਿਪਤਾ ਆਉਂਦੀ ਸੰਕਟ ਦੀ ਘੜੀ ਹੁੰਦੀ ਹੈ ਤਾਂ ਅੱਜ ਇਹਨਾਂ ਦੀ ਸੰਕਟ ਦੇ ਉੱਤੇ ਜਿਹੜੀ ਇਹਨਾਂ ਲੋਕਾਂ ਆਪਣੇ ਸਭ ਤੋਂ ਪਹਿਲਾਂ ਅੱਗੇ ਆਏ ਤੇ ਫਿਰ ਸਾਰਾ ਪੰਜਾਬ ਇਹਨਾਂ ਦੇ ਨਾਲ ਡਟ ਕੇ ਖੜਾ ਹੈ ਪਾਣੀ ਦਾ ਲੈਵਲ ਘਟਣ ਦਾ ਜਰੂਰ ਕਿਉਂਕਿ ਦਵਾਈਆਂ ਤੱਕ ਇੱਥੇ ਲੋਕਾਂ ਨੂੰ ਪਹੁੰਚਾਈਆਂ ਜਾ ਰਹੀਆਂ ਨੇ ਵੈਟਰਨਰੀ ਡਾਕਟਰ ਵੀ ਸਾਨੂੰ ਮਿਲੇ ਸੀ ਜਿਹੜੇ ਅਗਲੇ ਪਾਸੇ ਹਰ ਤਰ੍ਹਾਂ ਦੀ ਮਦਦ ਕਰਨ ਦੇ ਲਈ ਜਿਹੜੇ ਨੇ ਉਹ ਪਹੁੰਚ ਰਹੇ ਨੇ ਤੇ ਉਮੀਦ ਕੀਤੀ ਜਾ ਰਹੀ ਹੈ ਕਿ ਪਾਣੀ ਦਾ ਲੈਵਲ ਹੌਲੀ-ਹੌਲੀ ਘਟਣਾ ਸ਼ੁਰੂ ਹੋ ਜਾਏਗਾ ਅਗਲੇ ਦਿਨਾਂ ਦੇ ਵਿੱਚ ਅੱਜ ਗਵਰਨਰ ਸਾਹਿਬ ਵੀ ਜਿਹੜੇ ਨੇ ਗੁਲਾਬਜੰਦ ਕੁਟਾਰੀਆ ਉਹ ਵੀ ਚਮਿਆਰੀ ਵਿਖੇ ਪਹੁੰਚ ਰਹੇ ਨੇ ਤਾਂ तमाम ਜਿਹੜੀ ਇਲਾਕੇ ਦੇ ਵਿੱਚ ਜਿਹੜੀ ਪਹਾੜਾਂ ਦੀ ਸਥਿਤੀ ਹੈ ਉਹ ਬਿਲਕੁਲ ਸਾਹਣੇ ਸਾਹਮਣੇ ਹੈ ਔਰ ਉਮੀਦ ਹੈ ਕਿ ਅਗਲੇ ਦਿਨਾਂ ਦੇ ਵਿੱਚ ਜੇਕਰ ਬਰਸਾਤ ਰੁਕਦੀ ਹੈ ਹਾਲਾਂਕਿ ਪੰਜ ਤਰੀਕ ਤੱਕ ਰੋਕ ਰੋਕ ਕੇ بارش ਜਿਹੜੀ ਕਿਉਂਕਿ ਬੀਤੀ ਰਾਤ ਵੀ ਸਾਰੀ ਰਾਤ بارش ਹੁੰਦੀ ਰਹੀ ਤਾਂ ਪਾਣੀ ਦਾ ਲੈਵਲ ਨਹੀਂ ਘਟਿਆ ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ ਦੈਨਿਕ ਸਵਾਰਟੀਵੀ ਅਜਨਾਲਾ ਅਮ੍ਰਿਤਸਰ